ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, Sri Akal Takhat ਸਾਹਿਬ, ਸਕੱਤਰ Sri Akal Takhat ਸਾਹਿਬ ਦੇ ਬਾਹਰ ਤੇ ਦੱਸ ਦਈਏ ਕਿ ਜੋ ਇਸ ਵੇਲੇ ਸਭ ਤੋਂ ਵੱਡੀ ਅਪਡੇਟ ਇਹ ਨਿਕਲ ਕੇ ਆਉਂਦੀ ਹੈ ਕਿ 22 ਤਰੀਕ ਨੂੰ ਜੋ ਅਯੋਧਿਆ ਦੇ ਵਿੱਚ ਸ਼੍ਰੀ Ram Mandir ਜੀ ਦਾ ਜੋ ਉੱਥੇ ਛੋਟੇ ਜੋ ਕਹਿ ਸਕਦੇ ਹਾਂ ਕਿ ਰਾਮ ਲੱਲਾ ਜੀ ਦੀ ਜੋ ਉੱਥੇ ਸਥਾਪਨਾ ਹੋਣੀ ਹੈਗੀ ਆ, ਤਾਂ ਉਸ ਮੌਕੇ ਜੋ ਦੇਸ਼ ਭਰ ਦੇ ਵਿੱਚੋਂ ਸੰਤ ਸਮਾਜ ਨੂੰ ਜਿੱਥੇ ਨਿਯੋਤਾ ਦਿੱਤਾ ਗਿਆ, ਤਾਂ ਉੱਥੇ ਹੀ ਪੰਜ ਸਿੰਘ ਸਾਹਿਬਾਨਾਂ ਨੂੰ ਜੋ ਇੱਥੇ ਵੀ ਉਹਦਾ ਨਿਯੋਤਾ ਜੋ ਦਿੱਤਾ ਗਿਆ। ਤਾਂ ਇਸ ਵਕਤ ਅਸੀਂ ਮੌਜੂਦ ਹੈਗੇ ਆ Sri Akal Takhat ਸਾਹਿਬ ਤੇ, ਤਾਂ ਕਹਿ ਸਕਦੇ ਹਾਂ ਕਿ ਜੋ 22 ਤਰੀਕ ਨੂੰ ਜੋ ਪੰਜੇ ਤਖ਼ਤਾਂ ਦੇ ਜੋ ਜਥੇਦਾਰ ਸਾਹਿਬ ਹੈਗੇ ਨੇ, ਉਹਨਾਂ ਨੂੰ ਜਿਹੜਾ ਨਿਯੋਤਾ ਦਿੱਤਾ ਗਿਆ। ਤਾਂ ਵੇਖਣ ਵਾਲੀ ਗੱਲ ਇਹ ਹੈਗੀ ਆ ਕਿ ਸਿੰਘ ਸਾਹਿਬ ਜੋ ਨੇ, ਪੰਜੇ ਸਿੰਘ ਸਾਹਿਬ ਜੋ ਉੱਥੇ ਪਹੁੰਚਦੇ ਨੇ ਕਿ ਨਹੀਂ ਪਹੁੰਚਦੇ, ਕਿਉਂਕਿ ਕਾਫੀ ਵੱਡੀ ਅਪਡੇਟ ਜੋ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ ਕਿ 22 ਤਰੀਕ ਨੂੰ ਹੋਣ ਵਾਲੇ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਜੋ ਪੰਜ ਸਿੰਘ ਸਾਹਿਬਾਨ ਹੈਗੇ ਨੇ ਤੇ ਨਾਲ ਦੀ ਨਾਲ 70 ਤੋਂ ਵੱਧ ਜਿਹੜੇ ਪੰਥਕ ਕਹਿ ਸਕਦੇ ਜਿਹੜੀਆਂ ਸ਼ਖਸੀਅਤਾਂ ਹੈਗੀਆਂ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਨਿਯੋਤਾ ਜੋ ਮਿਲਿਆ ਹੈਗਾ। ਤਾਂ ਸਭ ਤੋਂ ਵੱਡੀ ਅਪਡੇਟ ਇਸ ਵੇਲੇ ਦੀ ਇਹੀ ਹੈਗੀ ਆ। ਤਾਂ ਵੇਖਣ ਵਾਲੀ ਗੱਲ ਇਹ ਹੈ ਕਿ ਹੁਣ ਕੀ ਸਿੰਘ ਸਾਹਿਬਾਨ ਉੱਥੇ ਜਾਣਗੇ, ਕਿਉਂਕਿ Sri Akal Takhat ਸਾਹਿਬ ਦੇ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਇਹ ਚੀਜ਼ ਦੇ ਉੱਤੇ ਹਲੇ ਤੱਕ ਕੋਈ ਪੁਸ਼ਟੀ ਨਹੀਂ ਕੀਤੀ ਗਈ ਕਿ ਉਹ ਜਾਣਗੇ ਕਿ ਨਹੀਂ ਜਾਣਗੇ। ਪਰ ਵੇਖਣ ਵਾਲੀ ਗੱਲ ਇਹੀ ਹੈ ਕਿ 22 ਤਰੀਕ ਨੂੰ ਹੋਣ ਵਾਲੇ ਜੋ ਉੱਥੇ ਸਮਾਗਮ ਦੇ ਵਿੱਚ ਕੀ ਇਹ ਪਹੁੰਚਦੇ ਨੇ, ਕਿਉਂਕਿ ਦੇਸ਼ ਭਰ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਤੋਂ ਤੇ ਨਾਲ ਦੀ ਨਾਲ ਗੱਲ ਕਰ ਲਈਏ ਸੰਤ ਸਮਾਜ ਜੋ ਉੱਥੇ ਪਹੁੰਚ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, Sri Akal Takhat ਸਾਹਿਬ, ਸਕੱਤਰ Sri Akal Takhat ਸਾਹਿਬ ਦੇ ਬਾਹਰ ਤੇ ਦੱਸ ਦਈਏ ਕਿ ਜੋ ਇਸ ਵੇਲੇ ਸਭ ਤੋਂ ਵੱਡੀ ਅਪਡੇਟ ਇਹ ਨਿਕਲ ਕੇ ਆਉਂਦੀ ਹੈ ਕਿ 22 ਤਰੀਕ ਨੂੰ ਜੋ ਅਯੋਧਿਆ ਦੇ ਵਿੱਚ ਸ਼੍ਰੀ Ram Mandir ਜੀ ਦਾ ਜੋ ਉੱਥੇ ਛੋਟੇ ਜੋ ਕਹਿ ਸਕਦੇ ਹਾਂ ਕਿ ਰਾਮ ਲੱਲਾ ਜੀ ਦੀ ਜੋ ਉੱਥੇ ਸਥਾਪਨਾ ਹੋਣੀ ਹੈਗੀ ਆ, ਤਾਂ ਉਸ ਮੌਕੇ ਜੋ ਦੇਸ਼ ਭਰ ਦੇ ਵਿੱਚੋਂ ਸੰਤ ਸਮਾਜ ਨੂੰ ਜਿੱਥੇ ਨਿਯੋਤਾ ਦਿੱਤਾ ਗਿਆ, ਤਾਂ ਉੱਥੇ ਹੀ ਪੰਜ ਸਿੰਘ ਸਾਹਿਬਾਨਾਂ ਨੂੰ ਜੋ ਇੱਥੇ ਵੀ ਉਹਦਾ ਨਿਯੋਤਾ ਜੋ ਦਿੱਤਾ ਗਿਆ। ਤਾਂ ਇਸ ਵਕਤ ਅਸੀਂ ਮੌਜੂਦ ਹੈਗੇ ਆ Sri Akal Takhat ਸਾਹਿਬ ਤੇ, ਤਾਂ ਕਹਿ ਸਕਦੇ ਹਾਂ ਕਿ ਜੋ 22 ਤਰੀਕ ਨੂੰ ਜੋ ਪੰਜੇ ਤਖ਼ਤਾਂ ਦੇ ਜੋ ਜਥੇਦਾਰ ਸਾਹਿਬ ਹੈਗੇ ਨੇ, ਉਹਨਾਂ ਨੂੰ ਜਿਹੜਾ ਨਿਯੋਤਾ ਦਿੱਤਾ ਗਿਆ। ਤਾਂ ਵੇਖਣ ਵਾਲੀ ਗੱਲ ਇਹ ਹੈਗੀ ਆ ਕਿ ਸਿੰਘ ਸਾਹਿਬ ਜੋ ਨੇ, ਪੰਜੇ ਸਿੰਘ ਸਾਹਿਬ ਜੋ ਉੱਥੇ ਪਹੁੰਚਦੇ ਨੇ ਕਿ ਨਹੀਂ ਪਹੁੰਚਦੇ, ਕਿਉਂਕਿ ਕਾਫੀ ਵੱਡੀ ਅਪਡੇਟ ਜੋ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ ਕਿ 22 ਤਰੀਕ ਨੂੰ ਹੋਣ ਵਾਲੇ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਜੋ ਪੰਜ ਸਿੰਘ ਸਾਹਿਬਾਨ ਹੈਗੇ ਨੇ ਤੇ ਨਾਲ ਦੀ ਨਾਲ 70 ਤੋਂ ਵੱਧ ਜਿਹੜੇ ਪੰਥਕ ਕਹਿ ਸਕਦੇ ਜਿਹੜੀਆਂ ਸ਼ਖਸੀਅਤਾਂ ਹੈਗੀਆਂ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਨਿਯੋਤਾ ਜੋ ਮਿਲਿਆ ਹੈਗਾ। ਤਾਂ ਸਭ ਤੋਂ ਵੱਡੀ ਅਪਡੇਟ ਇਸ ਵੇਲੇ ਦੀ ਇਹੀ ਹੈਗੀ ਆ। ਤਾਂ ਵੇਖਣ ਵਾਲੀ ਗੱਲ ਇਹ ਹੈ ਕਿ ਹੁਣ ਕੀ ਸਿੰਘ ਸਾਹਿਬਾਨ ਉੱਥੇ ਜਾਣਗੇ, ਕਿਉਂਕਿ Sri Akal Takhat ਸਾਹਿਬ ਦੇ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਇਹ ਚੀਜ਼ ਦੇ ਉੱਤੇ ਹਲੇ ਤੱਕ ਕੋਈ ਪੁਸ਼ਟੀ ਨਹੀਂ ਕੀਤੀ ਗਈ ਕਿ ਉਹ ਜਾਣਗੇ ਕਿ ਨਹੀਂ ਜਾਣਗੇ। ਪਰ ਵੇਖਣ ਵਾਲੀ ਗੱਲ ਇਹੀ ਹੈ ਕਿ 22 ਤਰੀਕ ਨੂੰ ਹੋਣ ਵਾਲੇ ਜੋ ਉੱਥੇ ਸਮਾਗਮ ਦੇ ਵਿੱਚ ਕੀ ਇਹ ਪਹੁੰਚਦੇ ਨੇ, ਕਿਉਂਕਿ ਦੇਸ਼ ਭਰ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਤੋਂ ਤੇ ਨਾਲ ਦੀ ਨਾਲ ਗੱਲ ਕਰ ਲਈਏ ਸੰਤ ਸਮਾਜ ਜੋ ਉੱਥੇ ਪਹੁੰਚ ਰਿਹਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।